ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਦੀ ਇਸ ਵੀਡੀਓ 'ਚ ਆਪਾਂ ਤੁਹਾਡੇ ਨਾਲ ਜਿਵੇਂ ਆਪਾਂ ਘਰੇਲੂ ਬਗੀਚੇ 'ਚ ਸਬਜ਼ੀਆਂ ਲਗਾਈਆਂ ਹੋਈਆਂ ਹੁੰਦੀਆਂ ਨੇ ਜਾਂ ਆਪਾਂ ਖੇਤਾਂ ਦੇ ਵਿੱਚ ਛੋਟੇ ਪੱਧਰ ਤੇ ਆਪਣੇ ਘਰ ਵਾਸਤੇ ਖਾਣ ਵਾਲੀਆਂ ਸਬਜ਼ੀਆਂ ਲਗਾਈਆਂ ਹੋਈਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਜਿਹੜੇ ਪੱਤਾ ਮਰੋੜ ਰੋਗ ਦੀ ਜੋ ਦਿੱਕਤ ਆ ਉਹ ਆ ਜਾਂਦੀ ਆ। ਉਹਦੇ ਨਾਲ ਆਪਣੀਆਂ ਸਬਜ਼ੀਆਂ ਨੇ ਜੋ ਬਿਲਕੁਲ ਖਤਮ ਹੋ ਜਾਂਦੀਆਂ ਨੇ। ਇਹ ਪੱਤਾ ਮਰੋੜ ਰੋਗ ਲਗਭਗ ਪੱਤੇ ਵਾਲੀਆਂ ਸਾਰੀਆਂ ਸਬਜ਼ੀਆਂ ਤੇ ਆਪਦਾ ਅਟੈਕ ਆ ਜੋ ਕਰਦਾ। ਜਿਵੇਂ ਟਮਾਟਰ ਹੋ ਗਿਆ, ਮਿਰਚ ਹੋ ਗਈ, ਸ਼ਿਮਲਾ ਮਿਰਚ ਹੋ ਗਈ, ਬੈਂਗਣੀ, ਇਹਨਾਂ ਤੇ ਜੋ ਅਟੈਕ ਆ ਉਹ ਪੱਤਾ ਮਰੋੜ ਰੋਗ ਦਾ ਲਗਭਗ ਹੁੰਦਾ ਹੀ ਆ। ਆਪਾਂ ਆਮ ਹੀ ਦੇਖਦੇ ਹਾਂ ਜਿਵੇਂ ਆਪਣੀਆਂ ਜਿਹੜੀਆਂ ਸਬਜ਼ੀਆਂ ਨੇ ਉਹ ਆਪਾਂ ਘਰਾਂ ਦੇ ਵਿੱਚ ਲਗਾਈਆਂ ਹੋਈਆਂ ਹੁੰਦੀਆਂ ਨੇ, ਜਿਵੇਂ ਆਪਾਂ ਕਿਚਨ ਗਾਰਡਨ ਲਈ ਘਰਾਂ ਦੇ ਵਿੱਚ ਲਗਾ ਦਿੰਦੇ ਹਾਂ। ਜਿਵੇਂ ਆਪਣਾ ਮਿਰਚ ਹੀ ਲਾ ਲਓ, ਸਭ ਤੋਂ ਪਹਿਲਾਂ ਮਿਰਚ ਦੇ ਜਿਹੜੇ ਪੱਤੇ ਨੇ ਉਹ ਇਕੱਠੇ ਜਿਹੇ ਹੋ ਕੇ ਸੁੱਕਣੇ ਸ਼ੁਰੂ ਹੋ ਜਾਂਦੇ ਨੇ। ਇਹ ਜਿਹੜੇ ਪੱਤੇ ਨੇ ਉਹ ਜਾਂ ਉੱਪਰ ਨੂੰ ਮੁੜੇ ਹੋਏ ਹੋਣਗੇ ਜਾਂ ਨੀਚੇ ਨੂੰ ਮੁੜੇ ਹੋਏ ਹੋਣਗੇ। ਇਹ ਜਿਹੜੇ ਪੱਤੇ ਮੁੜਨੇ ਆ, ਇਹ ਪੱਤੇ ਮੁੜਨ ਨੂੰ ਹੀ ਮਰੋੜੀ ਰੋਗ ਆ ਜਿਹੜਾ ਕਿਹਾ ਜਾਂਦਾ। ਇਹ ਪੱਤੇ ਹੌਲੀ ਹੌਲੀ ਸੁੱਕ ਕੇ ਲਗਭਗ ਆਪਣੇ ਬੂਟੇ ਨੂੰ ਹੀ ਖਤਮ ਕਰ ਦਿੰਦੇ ਨੇ। ਜਦੋਂ ਆਪਣੇ ਬੂਟੇ ਤੇ ਪੱਤੇ ਹੀ ਖਤਮ ਹੋ ਗਏ ਤਾਂ ਜਿਹੜਾ ਆਪਣਾ ਬੂਟਾ ਉਹ ਵੀ ਝਾੜ ਦੇਣਾ ਜੋ ਆ ਬੰਦ ਕਰ ਦਿੰਦਾ ਤੇ ਹੌਲੀ ਹੌਲੀ ਆਪਣਾ ਬੂਟਾ ਵੀ ਜਿਹੜਾ ਉਹ ਸੁੱਕ ਜਾਂਦਾ। ਇਹ ਜੋ ਪੱਤਾ ਮਰੋੜ ਆ ਆਪਣੇ ਸਬਜ਼ੀਆਂ ਤੇ ਪੈਂਦਾ, ਇਹਦੇ ਲਈ ਆਪਾਂ ਦੇਸੀ ਤਰੀਕੇ ਵਰਤ ਸਕਦੇ ਹਾਂ। ਦੋ ਦੇਸੀ ਤਰੀਕੇ ਅਪਣਾ ਕੇ ਆਪਾਂ ਜਿਹੜਾ ਇਹ ਪੱਤਾ ਰੋਗ ਇਹਨੂੰ ਬਿਲਕੁਲ ਖਤਮ ਕਰ ਸਕਦੇ ਹਾਂ। ਵੈਸੇ ਤਾਂ ਕੀਟਨਾਸ਼ਕ ਦਵਾਈਆਂ ਹੀ ਬਹੁਤ ਆਉਂਦੀਆਂ ਨੇ, ਆਪਾਂ ਉਹਨਾਂ ਦੀ ਵਰਤੋਂ ਕਰਕੇ ਵੀ ਖਤਮ ਕਰ ਸਕਦੇ ਹਾਂ। ਇਹ ਸਬਜ਼ੀਆਂ ਆਪਾਂ ਘਰੇ ਹੀ ਖਾਣੀਆਂ ਨੇ ਤਾਂ ਆਪਾਂ ਦੇਸੀ ਤਰੀਕੇ ਨਾਲ ਹੀ ਇਹਨੂੰ ਖਤਮ ਕਰ ਸਕਦੇ ਹਾਂ। ਪਹਿਲਾ ਤਰੀਕਾ ਜੋ ਇਸ 'ਚ ਆਪਣੇ ਕੋਲੇ ਖੱਟੀ ਲੱਸੀ ਹੋਣੀ ਚਾਹੀਦੀ ਆ। ਇਹ ਜਿਹੜੀ ਲੱਸੀ ਆ ਇਹ ਇੱਕ ਹਫ਼ਤੇ ਤੋਂ ਲੈ ਕੇ 15 ਤੋਂ 20 ਦਿਨਾਂ ਤੱਕ ਪੁਰਾਣੀ ਹੋਣੀ ਚਾਹੀਦੀ ਆ। ਇਹ ਅੱਧਾ ਲੀਟਰ ਲੱਸੀ ਆਪਾਂ 5 ਲੀਟਰ ਪਾਣੀ 'ਚ ਮਿਲਾ ਕੇ, ਉਹਦੇ ਨਾਲ 5 ਲੀਟਰ ਪਾਣੀ 'ਚ ਮਿਲਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਘੋਲ ਕੇ ਪਾਣੀ 'ਚ, ਉਸ ਤੋਂ ਬਾਅਦ ਇਹਦਾ ਉੱਪਰ ਸਪਰੇਅ ਕਰ ਦੇਣਾ ਆਪਣੀ, ਜਿਵੇਂ ਮਿਰਚਾਂ ਹੋ ਗਈਆਂ, ਬੈਂਗਣੀ ਹੋ ਗਈ, ਟਮਾਟਰ ਹੋ ਗਏ, ਇਹਨਾਂ ਤੇ ਸਪਰੇਅ ਕਰ ਦੇਣਾ ਚੰਗੀ ਤਰ੍ਹਾਂ। ਇਹਦੇ ਨਾਲ ਲਗਭਗ ਜਿਹੜਾ ਆਪਣਾ ਪੱਤਾ ਮਰੋੜ ਦਾ ਰੋਗ ਆ ਉਹ ਖਤਮ ਹੋ ਜਾਊਗਾ। ਉਸ ਤੋਂ ਬਾਅਦ ਆਪਾਂ ਜਿਵੇਂ ਆਪਣੇ ਦੇ ਕਲੀ ਹੁੰਦੀ ਹੈਗੀ, ਜਿਹੜੀ ਕਲੀ ਆ ਉਹ ਵੀ ਆਪਾਂ ਇਹਦੀਆਂ ਜੜ੍ਹਾਂ 'ਚ ਪਾ ਸਕਦੇ ਹਾਂ। ਜਿਵੇਂ ਆਪਾਂ ਇੱਕ ਬੂਟੇ ਦੇ ਵਿੱਚ 1 ਤੋਂ 1.5 ਚਮਚਾ ਕਲੀ ਦਾ ਪਾ ਸਕਦੇ ਹਾਂ। ਇਹਦੀ ਵਰਤੋਂ ਕਰਨ ਨਾਲ ਵੀ ਜਿਹੜੇ ਆਪਣੇ ਬੂਟਿਆਂ ਦੇ ਪੱਤੇ ਨੇ ਉਹ ਸੁੱਕਣੋਂ ਹਟ ਜਾਣਗੇ ਤੇ ਦੁਬਾਰਾ ਜਿਹੜਾ ਫੁਲਾਕਾ ਉਹ ਚੱਕ ਲੈਣਗੇ ਤੇ ਆਪਾਂ ਨੂੰ ਝਾੜ ਜਿਹੜਾ ਦੁਬਾਰਾ ਦੇਣਾ ਸ਼ੁਰੂ ਕਰ ਦੇਣਗੇ।